ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮਰੇ ਦੋ ਦਰਜਨਾਂ ਬੰਦਿਆਂ ਵਿੱਚੋਂ ਸੱਤ ਬੰਦੇ ਹਲਕੇ ਮਜੀਠੀ ਦੇ ਪਿੰਡ ਮਰਾੜੀ ਕਲਾਂ ਦੇ ਨੇ। ਇਹ ਉਹ ਪਿੰਡ ਵਾ ਜਿਸ ਪਿੰਡ ਦਾ ਭਾਈ ਪੱਪਲਪ੍ਰੀਤ ਸਿੰਘ ਆਪਣੇ ਸਿੰਘਾਂ ਸਮੇਤ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਐਨ ਐਸ ਏ ਅਧੀਨ ਸਜ਼ਾਵਾਂ ਕੱਟ ਰਹੇ ਨੇ। ਤਾਂ ਗੱਲ ਅੱਜ ਕਰਦੇ ਹਾਂ ਆਪਣੇ ਮੁੱਖ ਮੰਤਰੀ ਸਾਹਿਬ ਦੀ ਕਿ ਕੁਝ ਦਿਨ ਪਹਿਲਾਂ ਉਹ ਕਿਸਾਨਾਂ ਨੂੰ ਤੇ ਪਾਣੀ ਦੇ ਰਾਖਿਆਂ ਨੂੰ ਹੱਥ ਵਿੱਚ ਮੈਗ ਫੜ ਕੇ ਬੜੀ ਉੱਚੀ ਉੱਚੀ ਵੰਗਾ ਰਹੇ ਸੀ ਕਿ ਅੱਜ ਤੁਸੀਂ ਇੱਥੇ ਕਿਉਂ ਨਹੀਂ ਪਹੁੰਚ ਰਹੇ। ਤਾਂ ਦੂਜੀ ਗੱਲ, ਜਦੋਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਪਿੰਡ ਪਹੁੰਚੇ ਜਿੱਥੇ ਮੌਤਾਂ ਹੋਈਆਂ ਸੀ, ਤਾਂ ਜਦੋਂ ਲੋਕਾਂ ਵੱਲੋਂ ਸਵਾਲ ਜਵਾਬ ਪੁੱਛੇ ਗਏ ਤਾਂ ਉੱਥੋਂ ਭੱਜਦੇ ਹੋਏ ਦਿਖਾਈ ਦਿੱਤੇ। ਪਰ ਅੱਜ ਉਹਨਾਂ ਦਾ ਇਹ ਫਰਜ਼ ਬਣਦਾ ਸੀ ਕਿ ਉੱਥੇ ਵੀ ਅੱਜ ਹੱਥਾਂ ਦੇ ਵਿੱਚ ਮਾਈਕ ਲੈ ਕੇ ਤੇ ਉੱਚੀ ਉੱਚੀ ਆਵਾਜ਼ ਦੇ ਵਿੱਚ ਇਹ ਕਹਿੰਦੇ ਕਿ ਜਿਨ੍ਹਾਂ ਰਾਹੀਂ ਇਹ ਅੱਜ ਮੌਤਾਂ ਹੋਈਆਂ ਨੇ, ਉਹਨਾਂ ਦੀ ਤਫਤੀਸ਼ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਤਾਂ ਦੂਜੇ ਪਾਸੇ ਅੱਜ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਈਆ ਤੇ ਇੱਕ ਨੌਕਰੀ ਦੇ ਕੇ ਉਹਨਾਂ ਨੂੰ ਅੱਜ ਚੁੱਪ ਕਰਾ ਦਿੱਤਾ ਗਿਆ। ਤੇ ਦੂਜੇ ਪਾਸੇ ਫਾਇਰਮੈਨ ਗਗਨਦੀਪ ਸਿੰਘ, ਜੋ ਕਿਸਾਨਾਂ ਦੀ ਕਣਕ ਦੀ ਫਸਲ ਨੂੰ ਲੱਗੀ ਹੋਈ ਅੱਗ ਨੂੰ ਬੁਝਾਉਂਦੇ ਹੋਏ ਵਿੱਚ ਝੁਲਸਿਆ ਗਿਆ ਤੇ ਆਪਣੀ ਜਾਨ ਗਵਾ ਬੈਠਾ, ਤਾਂ ਉਸ ਦੇ ਪਰਿਵਾਰ ਨੂੰ ਅਜੇ ਤੱਕ ਨਾ ਹੀ ਕੋਈ ਰੁਪਈਆ ਦਿੱਤਾ ਗਿਆ ਤੇ ਨਾ ਹੀ ਸਰਕਾਰ ਵੱਲੋਂ ਕੋਈ ਸਰਕਾਰੀ ਨੌਕਰੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ।